ਤਾਂ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 21 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। 21 ਅਗਸਤ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਤੁਹਾਨੂੰ ਆਪਾਂ 4-5 ਨਗ ਦਿਖਾਵਾਂਗੇ ਵੀਡੀਓ 'ਚ। ਇੱਕ ਪਹਿਲੇ ਨੰਬਰ ਤੇ ਡਿਟੇਲ ਪੂਰੀ ਦਵਾਂਗੇ ਸਾਹੀਵਾਲ ਦੀ। ਇਹ ਰਾਣੀ ਗਾਂ ਹੈਗੀ, ਟੌਪ ਦਾ ਨਗੀਨਾ ਹੀ ਆ ਸਾਹੀਵਾਲ ਦੇ ਵਿੱਚ। ਇਹਨੂੰ ਤੋਰ ਕੇ ਦਿਖਾਵਾਂਗੇ। ਬਹੁਤ ਠੰਡੀ ਆ, ਥਣ ਬਹੁਤ ਚੰਗਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆਗਾ। 17 ਕਿਲੋ ਦੁੱਧ ਨੇ ਪਹਿਲਾਂ ਦਿੱਤਾ ਹੋਇਆਗਾ। 17 ਕਿਲੋ ਦੁੱਧ ਦਾ ਰਿਕਾਰਡ ਆ ਪਹਿਲੇ ਸੂਏ ਦਾ। ਦੂਜਾ ਸੂਆ ਸੂ ਰਹੀ ਆ। ਟੌਪ ਦੀ ਸਾਹੀਵਾਲ ਆ ਕਿਸਾਨ ਵੀਰੋ। ਰਾਣੀ ਗਾਂ ਆਪਾਂ ਤਾਂ ਕਿਹਾ ਗਿਆ ਇਹਨੂੰ ਵੀ ਦੋਵੇਂ ਪਾਸੇ ਬਹਿ ਕੇ ਇਹਦੇ ਚੋਣ ਵਾਲਾ ਕੰਮ ਆ, ਵੀ ਠੰਡੀ ਸੀਲ ਫੁੱਲ ਜਿਆਦੇ ਬਰਫ਼ ਵਰਗੀ ਆ। ਆ ਤੁਸੀਂ ਦੇਖ ਸਕਦੇ ਹੋ, ਆਪਣੇ ਬੰਦੇ ਦੋਵੇਂ ਪਾਸੇ ਬਹਿ ਕੇ ਹੱਥ ਫੇਰੀ ਜਾਣਗੇ, ਕੋਈ ਵਾਸਤਾ ਨਹੀਂ, ਜਵਾਕ ਥੱਲੇ ਖੇਡੀ ਜਾਣ ਚਾਹੇ। ਦੇਖ ਸਕਦੇ ਹੋ, ਬਹੁਤ ਘੱਟ ਸਾਹੀਵਾਲ ਮਿਲਦੀਆਂ ਨੇ ਜਿਹੜੀਆਂ ਇੰਨੀਆਂ ਠੰਡੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਜਿਵੇਂ ਮਰਜ਼ੀ ਇਹਦੇ ਹੇਠਾਂ ਬਹਿ ਕੇ, ਜਿਵੇਂ ਮਰਜ਼ੀ ਇਹਨੂੰ ਉਹ ਮੰਨ ਲਾ ਹੱਥ ਲਗਾਈ ਚੱਲੀਏ, ਚੋਣ ਵੇਲੇ ਕੋਈ ਇਹਨੇ ਔਲ ਨਹੀਂ ਕਰਨੀ ਕਿਉਂਕਿ ਇੰਨੀ ਠੰਡੀ, ਨਹੀਂ ਤਾਂ ਗੱਭਣ ਗਾਂ ਸਾਹੀਵਾਲ ਕੋਈ ਇੰਨੇ ਨੀਚੇ ਹੱਥ ਨਹੀਂ ਲਵਾਉਂਦੀ ਹੈਗੀ। ਤੁਸੀਂ ਦੇਖ ਸਕਦੇ ਹੋ, ਜਿਵੇਂ ਮਰਜ਼ੀ ਇਹਦੇ ਆਸੇ-ਪਾਸੇ ਹੱਥ ਫੇਰੀ ਚੱਲੀਏ। ਤੋਰ ਕੇ ਦਿਖਾ ਦੇ ਪੁੱਤ। ਪੂਰੀ ਠੰਡੀ ਆ, ਸੀਲ ਪੂਰੀ ਆ, ਫੇਸ ਕੁਆਲਿਟੀ ਤੁਸੀਂ ਸਾਰੇ ਕਰੈਕਟਰ ਸਾਹੀਵਾਲ ਦੇ ਪੂਰੇ ਕਰਦੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਆ। ਸੋ ਤੁਹਾਨੂੰ ਦਿਖਾ ਰਹੇ ਹਾਂ ਤੋਰਾ ਵਗੈਰਾ, ਤੋਰ ਦੇ ਪੁੱਤ ਬਾਹਰ ਆ। ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ ਵੱਛੀ ਦਾ। ਸੋਹਣਾ ਹਵਾਨਾ ਤਿਆਰ ਕੀਤਾ। ਬਸ ਦਿਨ ਇਹਦੇ ਪੂਰੇ ਨੇ, ਅੱਜ ਕੱਲ੍ਹ ਇਹਨੇ ਸੂ ਪੈਣਾਗਾ। ਅੱਜ ਭਲਕ ਦੇ ਵਿੱਚ ਖੁਰਲੀ ਦੇ ਨਾਲ ਨਾਲ ਤੋਰ ਦੇ ਪੁੱਤ, ਖੁਰਲੀ ਦੇ ਨਾਲ। ਅੱਜ ਭਲਕ ਇਹਨੇ ਸੂ ਪੈਣਾਗਾ, ਬਸ ਦਿਨ ਇਹਦੇ ਪੂਰੇ ਹੋ ਚੁੱਕੇ ਆ। ਘੁਮਾ ਲਾ ਅੰਦਰ ਨੂੰ, ਘੁਮਾ ਲਾ। ਇਹ ਦੇਖ ਸਕਦੇ। ਲੈ ਚੱਲ ਅੰਦਰ ਆ ਜਾ, ਚੱਲ। ਸੋ ਦੇਖ ਸਕਦੇ ਹੋ ਤੁਸੀਂ। ਇੱਕ ਗੇੜਾ ਹੋਰ ਕਢਾ ਦੇ ਪੁੱਤ ਯਾਰ, ਇੱਕ ਵਾਰੀ ਹੋਰ ਤੋਰ ਦੇ, ਬਾਹਰ ਗੇੜਾ ਕਢਾ ਦੇ ਇੱਕ ਵਾਰੀ ਹੋਰ। ਆ ਵਿਹੜੇ ਦੇ ਵਿਚਾਲੇ ਖੜਾ ਲਈ ਇੱਕ ਵਾਰੀ। ਸੋ ਦੁਬਾਰਾ ਇੱਕ ਵਾਰ ਫੇਰ ਤੁਸੀਂ ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਕਰੈਕਟਰ ਦੇਖ ਸਕਦੇ ਹੋ ਸਾਹੀਵਾਲ ਦੇ। ਨਵੇਂ ਅੰਗ ਦੇ ਵਿੱਚ ਵੱਛੀ ਆ, ਹਜੇ ਇਹ 4 ਦੰਦ ਤੋਂ 6 ਦੰਦ ਹੋਈ ਆ। ਪਹਿਲਾ ਸੂਆ ਮਤਲਬ ਇਹ 2 ਦੰਦ ਸੂਪੀ ਹੋਣੀ ਆ, ਖੀਰੀ ਸੂਪੀ ਹੋਣੀ ਆ, ਤਾਂ ਦੂਜਾ ਸੂਆ ਇਹ ਸੂਈ ਆ। ਤੁਹਾਨੂੰ ਇੱਕ ਵਾਰ ਫੇਰ ਤੋਂ ਆਪਾਂ ਤੋਰਾ ਵਗੈਰਾ ਚੈੱਕ ਕਰਾ ਦਿੰਦੇ ਆ। ਹਵਾਨਾ ਬਹੁਤ ਜ਼ਬਰਦਸਤ ਤਿਆਰ ਕੀਤਾ, ਸੋਹਣਾ ਦੁੱਧ ਪਾਇਆ ਹੋਇਆ ਇਹਨੇ। ਆ ਦੇਖ ਸਕਦੇ ਹੋ ਤੁਸੀਂ, ਖੁੱਲ੍ਹਾ ਰੱਸਾ ਛੱਡ ਕੇ ਆਪਣਾ ਬੰਦਾ ਹੱਥ ਫੇਰੀ ਜਾਂਦਾ ਗਾ। ਕਿਸੇ ਪਾਸੇ ਕੋਈ ਇਹ ਭੱਜਣ ਨੱਠਣ ਵਾਲਾ ਕੰਮ ਨਹੀਂ ਇਹਦਾ, ਰੱਸਾ ਖੁੱਲ੍ਹਾ ਛੱਡ ਕੇ ਹੱਥ ਫੇਰੀ ਜਾ ਰਿਹਾ, ਦੇਖ ਸਕਦੇ ਹੋ ਤੁਸੀਂ।
ਐ ਠੰਡੀ ਸੀਲ ਰਾਣੀ ਗਾਂ ਤਾਈਓ ਕਿਹਾ ਆਪਾਂ ਨੂੰ, ਕਿਉਂਕਿ ਬਹੁਤ ਗਾਈਆਂ ਆਪਣੇ ਕੋਲੇ ਆਉਂਦੀਆਂ ਨੇ, ਪਰ ਇੰਨੀ ਠੰਡੀ ਸੀਲ ਗਾਂ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਲੈ ਚੱਲ ਅੰਦਰ, ਲੈ ਚੱਲ। ਪੂਛ ਚੱਕ ਕੇ ਖੜ ਗਈ ਵਿਹੜੇ ਦੇ ਵਿਚਾਲੇ, ਖੁੱਲਾ ਰੱਸਾ ਛੱਡ ਕੇ ਵਿਚਾਲੇ ਖੜਾ ਗਈ, ਚੋਣ ਵਾਲੀ ਆ ਇਹ। ਉਹ ਲੱਤਾਂ ਛੜਾਂ ਵਾਲੀ ਸਾਹੀਵਾਲ ਨਹੀਂ ਹੈਗੀ ਇਹ। ਕੰਬਲ ਦੇਖ ਸਕਦੇ ਹੋ ਤੁਸੀਂ, ਸਾਰੇ ਕਰੈਕਟਰ ਪੂਰੇ ਕਰਦੀ ਆ। ਧੁੰਨ ਬੰਨ ਕੰਬਲ। ਲੈ ਚੱਲ ਅੰਦਰ। ਸੋ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਜਿਹੜੇ ਹਿਸਾਬ ਨਾਲ ਹਵਾਨਾ ਤਿਆਰ ਕੀਤਾ ਚੰਗਾ ਦੁੱਧ ਪਾਊਗੀ। 17 ਲੀਟਰ ਦਾ ਇਹਦਾ ਪਹਿਲਣ ਦਾ ਰਿਕਾਰਡ ਆ, 16-17 ਕਿਲੋ ਇਹਨੇ ਪਹਿਲਣ ਨੇ ਪਾਇਆ ਹੋਇਆ। ਸੋਹਣਾ ਹਵਾਨਾ ਤਿਆਰ ਕੀਤਾ, ਇੱਕ ਦੋ ਦਿਨ ਬਸ ਸੂਣ ਨੂੰ ਲੈਂਦੀ ਆ। ਅੱਜ ਭਲਕੇ ਨੇ ਸੂ ਪੈਣਾਗਾ। ਬਹੁਤ ਬਾਈਆਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਸੂਈ ਸਵਾਈ ਗਾਂ ਲੈਣੀ ਆ, ਤਾਂ ਆਪਾਂ ਸੂਏ ਤੋਂ ਵੀ ਦੇ ਦਾਂਗੇ। ਕੋਈ ਵੀਰ ਆਪਣੇ ਨਾਲ ਸੌਦਾ ਕਰੂਗਾ ਤਾਂ ਆਪਾਂ ਸਵਾ ਕੇ ਦੇ ਦਾਂਗੇ। ਇੰਨਾ ਆਪਾਂ ਕਮਿਟਮੈਂਟ ਕਰ ਸਕਦੇ ਹਾਂ ਵੀ ਸਵਾ ਕੇ ਆਪਾਂ ਤੁਹਾਨੂੰ ਦੇ ਦਾਂਗੇ। ਤੁਸੀਂ ਦੇਖ ਸਕਦੇ ਹੋ ਸੋਹਣਾ ਬੋਡੀ ਸਟਰਕਚਰ ਆ, ਟੌਪ ਦਾ ਨਗੀਨਾ ਹੈਗਾ ਸਾਹੀਵਾਲ ਦਾ। ਸਾਹੀਵਾਲ ਦੇ ਜਿਹੜੇ ਸ਼ੌਕੀਨ ਮੇਰੇ ਵੀਰ ਨੇ, ਕਿਸਾਨ ਵੀਰ, ਉਹਨਾਂ ਲਈ ਸੁਨਹਿਰੀ ਮੌਕਾ ਹੈਗਾ ਵੀ ਆਪਣੇ ਤੋਂ WhatsApp ਤੇ ਕਨੈਕਟ ਕਰਕੇ ਵੀ ਵੀਡੀਓ ਵਗੈਰਾ ਮੰਗਾ ਸਕਦੇ ਹੋ। ਸੋ ਅੱਗੇ ਕ੍ਰਾਸ ਅੰਗ ਦੇ ਵਿੱਚ ਹਲਕਾ ਜਿਹਾ ਕ੍ਰਾਸ ਪਾਣਾ ਤੇ HF ਵੱਛੀ ਵੀ ਸੇਲ ਲਈ ਅਵੇਲੇਬਲ ਆ। ਇਹ ਹਫ਼ਤਾ ਕੁ ਸੂਣ ਨੂੰ ਲੈਂਦੀਆਂ ਨੇ ਹਜੇ। 24 24 25 25 ਕਿਲੋ ਦੁੱਧ ਇਹਨਾਂ ਦਾ ਪਾਇਆ ਹੋਇਆਗਾ। ਦੇਖ ਸਕਦੇ ਹੋ ਤੁਸੀਂ, ਸੋਹਣਾ ਕੱਦ ਕਾਠ ਆ, ਸੋਹਣਾ ਹਵਾਨਾ ਗਾ। ਇਹ ਦੋਵੇਂ HF cross ਆ ਗਈ ਥੋੜੀ ਆ, ਪਿਓਰ HF ਵੱਛੀ ਆ ਗਈ। ਇਹਨੇ ਵੀ 24 ਕਿਲੋ ਦੁੱਧ, 23 24 ਕਿਲੋ ਪਾਇਆ ਹੋਇਆਗਾ। ਇਹ ਵੀ ਸੇਲ ਲਈ ਅਵੇਲੇਬਲ ਆ। ਸੋ ਇਸ ਤੋਂ ਇਲਾਵਾ ਵੀ ਆ ਵੱਛੀ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, HF ਵੱਛੀ, ਇਹ 30 ਲੀਟਰ ਵਾਲੀ ਕਪੈਸਿਟੀ ਰੱਖਦੀ ਹੈ ਮਿਲਕ ਕਪੈਸਿਟੀ। ਇਸ ਤੇ ਨੀਚੇ ਹੁਣ 23 22 23 ਕਿਲੋ ਬੋਲਾ ਤਿਆਰ ਆ। ਮਗਰ ਇਹਦੇ ਮੇਲ ਕਾਫ ਆ, ਤੁਸੀਂ ਦੇਖ ਸਕਦੇ ਹੋ ਉੱਚਾ ਲੰਮਾ ਵੱਡਾ ਕੱਦ ਕਾਠ ਆ, ਬਰੀਡ ਦੇ ਵਿੱਚ ਫੁੱਲ ਪੈਂਦੀ ਆ। ਦੇਖ ਸਕਦੇ ਹੋ ਫੇਸ ਕੁਆਲਿਟੀ। ਇਹ ਵੀ ਸੇਲ ਵਾਸਤੇ ਅਵੇਲੇਬਲ ਆ, ਹਜੇ ਆਪਣੇ ਫਾਰਮ ਤੇ ਅਵੇਲੇਬਲ ਆ ਫੋਰ ਸੇਲ। ਇਹ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਨੇੜ ਤੋਂ, ਕੱਲਾ ਕੱਲਾ ਨਿਖੜਵਾਂ ਥਣ ਆ, ਫਾਰਮ ਦੀ ਸ਼ਾਨ ਬਣੂ ਇਹ। 30 ਲੀਟਰ ਮਿਲਕ ਕਪੈਸਿਟੀ ਇਹਦੀ ਖੁੱਲੀ ਦੇ ਦੂਗੀ। ਹੁਣ 23 24 ਕਿਲੋ ਬੋਲਾ ਹੈਗਾ ਗਾ ਇਹਦੇ ਥੱਲੇ। ਅਗਰ ਮਗਰ ਇਹਦੇ ਮੇਲ ਕਾਫ ਆ, ਤੁਸੀਂ ਦੇਖ ਸਕਦੇ ਹੋ ਮੇਲ ਕਾਫ ਆ ਇਹਦੇ ਪਿੱਛੇ। ਅੱਗੇ ਐਰ ਸ਼ਹਿਰ ਪਹਿਲਣ ਵੱਛੀ ਇਹ ਪਹਿਲਾ ਸੂਆ ਸੂਰੀ ਆ। ਇਹਨੂੰ ਤੋਰ ਦੇ ਪੁੱਤ ਬਾਹਰ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਐਰ ਸ਼ਹਿਰ ਪਹਿਲਾ ਸੂਆ ਸੂਰੀ ਆ, ਹਜੇ ਹਫਤੇ ਦੀ ਕੱਚੀ ਆ ਇਹ। ਹਜੇ ਢਿੱਲ ਵਲ ਕੱਢ ਕੇ ਫੇਰ ਇਹਨੇ ਸੂਣਾਗਾ। ਆ ਨੀਚੋਂ ਵਲ ਜੇ ਦਿਖਾ ਦੇ ਤੁਸੀਂ, ਹੱਥ ਫੇਰ ਕੇ। ਠੰਡੀ ਪੂਰੀ ਆ, ਦੇਖ ਸਕਦੇ ਤੁਸੀਂ। ਆ ਵਲ ਵੁਲ ਕੱਢ ਕੇ ਫੇਰ ਇਹ ਸੂ, ਠੰਡੀ ਪੂਰੀ ਜ਼ਿਆਦੇ ਆ, ਬਰਫ਼ ਵਰਗੀ ਆ। ਤੋਰ ਦੇ ਪੁੱਤ ਬਾਹਰ ਤੋਰ। ਐਰ ਸ਼ਹਿਰ ਪਹਿਲਾ ਸੂਆ ਆ ਗਈ, ਚਾਰ ਦੰਦ ਵੱਛੀ ਆ ਇਹ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਪਹਿਲਾ ਸੂਆ ਵੱਛੀ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ। ਆ ਦੇਖ ਸਕਦੇ ਹੋ ਪਹਿਲਾ ਸੂਆ ਸੂਰੀ ਆ, ਹਾਈਟ ਲੈਂਥ ਬਹੁਤ ਜ਼ਿਆਦੇ ਆ। ਘੁਮਾ ਲਾ ਪੁੱਤ, ਮੋੜ ਲਾ, ਮੋੜ ਲਾ। ਹਫਤਾ ਲੈ ਜੂ ਸੂਣ ਨੂੰ ਇਹ। ਇਹਦੀ ਵੀ ਬਹੁਤ ਡਿਮਾਂਡ ਰਹਿੰਦੀ ਐ, ਐਰ ਸ਼ਹਿਰ ਦੀ ਬਹੁਤ ਘੱਟ ਮਿਲਦੀ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹਨਾਂ 'ਚੋਂ ਕੋਈ ਵੀ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।